ਜੋ ਬੋਲੇ ਹਰ ਹਰ ਨਾਉ, ਤਿਨ ਜਮ ਛੱਡ ਗਿਆ। ਮੌਤ ਤੇ ਹਰ ਇੱਕ ਨੂੰ ਆਉਂਦੀ ਹੈ, ਫਿਰ ਗੁਰੂ ਸਾਹਿਬ ਇਹ ਕਿਉਂ ਕਹਿ ਰਹੇ ਨੇ ਕਿ ਤਿਨ ਜਮ ਛੱਡ ਗਿਆ, ਕਿ ਜਮ ਉਹਨਾਂ ਨੂੰ ਛੱਡ ਜਾਂਦਾ ਹੈ ਜਿਹੜੇ ਹਰੀ ਦਾ ਨਾਮ ਸਿਮਰਦੇ ਹਨ। ਕਿਹੜੇ ਜਮ ਦੀ ਇੱਥੇ ਗੱਲ ਹੋ ਰਹੀ ਹੈ? ਜਿਹੜੇ ਪ੍ਰਭੂ ਦਾ ਨਾਮ ਸਿਮਰਦੇ ਨੇ ਉਹਨਾਂ ਦੇ ਨਾਲ ਕੀ ਹੁੰਦਾ ਹੈ? ਜਿਹੜੇ ਸਤਿਗੁਰੂ ਤੋਂ ਮਨਮੁਖ ਹੁੰਦੇ ਨੇ ਉਹਨਾਂ ਦੇ ਨਾਲ ਕੀ ਹੁੰਦਾ ਹੈ? ਇਹ ਸਾਰੀਆਂ ਹੀ ਗੱਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 645ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚੋਂ ਸਾਨੂੰ ਸਿੱਖਣ ਨੂੰ ਮਿਲਣਗੀਆਂ। ਲਗਾਤਾਰ ਗੁਰਬਾਣੀ ਦੇ ਨਾਲ ਜੁੜੇ ਰਹਿਣ ਦੇ ਲਈ, ਤੁਹਾਡੀ ਸਹਾਇਤਾ ਦੇ ਲਈ, ਤੁਹਾਡੀ ਸਪੋਰਟ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਆਓ ਸ਼ੁਰੂ ਕਰੀਏ।
Religion Outlook.
ਗੁਰ ਪ੍ਰਸਾਦੀ ਭਉ ਪਿਆ, ਵਡ ਭਾਗ ਵਸਿਆ ਮਨ ਆਏ। ਭੈ ਪਿਆ ਮਨ ਵਸ ਹੋਆ, ਹਉਮੈ ਸ਼ਬਦ ਜਲਾਏ। ਵੱਡੇ ਭਾਗ ਨਾਲ ਤੇ ਸਤਿਗੁਰੂ ਦੀ ਕਿਰਪਾ ਦੇ ਰਾਹੀਂ ਮਨੁੱਖ ਦੇ ਹਿਰਦੇ ਵਿੱਚ ਭਉ ਉਪਜਦਾ ਹੈ, ਭਾਵ ਕਿ ਉਸ ਪ੍ਰਭੂ ਦੇ ਪ੍ਰਤੀ ਪ੍ਰੇਮ ਉਪਜਦਾ ਹੈ ਤੇ ਉਹ ਪ੍ਰਮਾਤਮਾ ਮਨ ਵਿੱਚ ਆ ਕੇ ਵਸਦਾ ਹੈ। ਭੈ ਪਿਆ ਮਨ ਵਸ ਹੋਆ, ਹਰੀ ਦਾ ਭਉ ਉਪਜਿਆਂ ਹੀ ਤੇ ਅੰਦਰੋਂ ਹਉਮੈ ਦੇ ਖਤਮ ਹੁੰਦਿਆਂ ਹੀ ਮਨ ਵਸ 'ਚ ਆ ਜਾਂਦਾ ਹੈ। ਮਨ ਦੀਆਂ ਅਲੱਗ-ਅਲੱਗ ਪਰਤਾਂ ਨੇ। ਇੱਕ ਪਰਤ ਤਾਂ ਉਹ ਹੈ ਜਿਸ ਦੇ ਅੰਦਰ ਵਿਚਾਰ ਉਤਪੰਨ ਹੁੰਦੇ ਨੇ, ਸਾਰੇ ਹੀ ਤਰ੍ਹਾਂ ਦੇ ਵਿਚਾਰ, ਹਰ ਨਵੇਂ ਪਲ ਉੱਥੇ ਨਵਾਂ ਵਿਚਾਰ ਹੁੰਦਾ ਹੈ। ਇਸ ਪਰਤ ਤੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਕਿਹੜੇ ਵਿਚਾਰ ਸਾਡੇ ਮਨ ਦੇ ਵਿੱਚ ਪੈਦਾ ਹੋਣੇ ਹੈ, ਅਸੀਂ ਉਹਨੂੰ ਕੰਟਰੋਲ ਨਹੀਂ ਕਰ ਸਕਦੇ। ਅਗਲੇ ਸਤਰ ਤੇ ਚੱਲ ਜਾਈਏ ਤਾਂ ਦੋ ਪਰਤਾਂ ਨੇ। ਇਹਨਾਂ ਨੂੰ ਸਮਝਣ ਤੋਂ ਪਹਿਲਾਂ ਆਪਾਂ ਵਿਚਾਰਾਂ ਨੂੰ ਸਮਝੀਏ, ਕਿੱਦਾਂ ਦੇ ਵਿਚਾਰ ਪੈਦਾ ਹੁੰਦੇ ਨੇ ਸਾਡੇ ਮਨ ਵਿੱਚ। ਉਹਨਾਂ ਨੂੰ ਵੀ ਅਸੀਂ ਦੋ ਹਿੱਸਿਆਂ 'ਚ ਵੰਡ ਸਕਦੇ ਹਾਂ। ਇੱਕ ਤਾਂ ਉਹ ਨੇ ਕਿ ਜਿਨ੍ਹਾਂ ਤੇ ਸਾਨੂੰ ਐਕਟ ਕਰਨਾ ਚਾਹੀਦਾ, ਕਿ ਵਿਚਾਰ ਪੈਦਾ ਹੋਇਆ ਉਹਨੂੰ ਮੰਨ ਲੈਣਾ ਚਾਹੀਦਾ। ਇੱਕ ਇਸ ਤਰ੍ਹਾਂ ਦੇ ਵਿਚਾਰ ਹੁੰਦੇ ਆ। ਦੂਜੇ ਇਸ ਤਰ੍ਹਾਂ ਦੇ ਵਿਚਾਰ ਹੁੰਦੇ ਆ ਜਿਹੜੇ ਪੈਦਾ ਤੇ ਹੁੰਦੇ ਸਾਡੇ ਮਨ ਦੇ ਵਿੱਚ, ਪਰ ਉਹਨਾਂ ਤੇ ਕਦੇ ਵੀ ਸਾਨੂੰ ਐਕਟ ਨਹੀਂ ਕਰਨਾ ਚਾਹੀਦਾ, ਉਹਨਾਂ ਵਿਚਾਰਾਂ ਨੂੰ ਅੱਖੋਂ ਪਰੋਖੇ ਕਰ ਦੇਣਾ ਚਾਹੀਦਾ। ਇਹ ਦੋ ਤਰ੍ਹਾਂ ਦੇ ਵਿਚਾਰ ਹੋ ਗਏ। ਹੁਣ ਅਗਲੀਆਂ ਜਿਹੜੀਆਂ ਦੋ ਪਰਤਾਂ ਸਾਡੇ ਮਨ ਦੀਆਂ ਹਨ, ਉਹਨਾਂ ਚੋਂ ਇੱਕ ਹੈ ਜਿਸ ਦਾ ਮਕਸਦ ਹੈ ਸਾਨੂੰ ਆਨੰਦਮਈ, ਚਿੰਤਾ ਰਹਿਤ, ਡਰ ਰਹਿਤ ਜੀਵਨ ਪ੍ਰਦਾਨ ਕਰਨਾ, ਤੇ ਦੂਜੀ ਇਹਦੇ ਬਿਲਕੁਲ ਉਲਟੀ ਹੈ ਜਿਹੜੀ ਚਾਹੁੰਦੀ ਹੈ ਕਿ ਅਸੀਂ ਜਮ ਦੀ ਪਕੜ ਦੇ ਵਿੱਚ ਆਏ ਰਹੀਏ, ਚਿੰਤਾ ਦੇ ਵਿੱਚ ਗ੍ਰਸੇ ਰਹੀਏ। ਸਾਡੇ ਮਨ ਦੀ ਜਿਹੜੀ ਪਰਤ ਸਾਡਾ ਭਲਾ ਲੋਚਦੀ ਹੈ, ਉਹ ਹਰ ਉਸ ਵਿਚਾਰ ਤੇ ਐਕਟ ਕਰਨ ਦੇ ਲਈ ਸਾਨੂੰ ਪ੍ਰੇਰਿਤ ਕਰੇਗੀ ਜਿਹੜਾ ਚੰਗਾ ਵਿਚਾਰ ਹੈ, ਜਿਹਦੇ ਨਾਲ ਸਾਡੇ ਜੀਵਨ ਦੇ ਵਿੱਚ ਖੁਸ਼ੀਆਂ ਆਉਣਗੀਆਂ, ਆਨੰਦ ਆਵੇਗਾ। ਤੇ ਹਰ ਉਸ ਵਿਚਾਰ ਤੇ ਐਕਟ ਕਰਨੋਂ ਸਾਨੂੰ ਰੋਕੇਗੀ ਜਿਹਦੇ ਮਾੜੇ ਨਤੀਜੇ ਸਾਨੂੰ ਭੁਗਤਣੇ ਪੈਣਗੇ ਜਾਂ ਪੈ ਸਕਦੇ ਨੇ। ਪਰ ਦੂਸਰੀ ਜਿਹੜੀ ਪਰਤ ਹੈ ਉਹ ਬਿਲਕੁਲ ਇਹਦੇ ਉਲਟ ਕੰਮ ਕਰਦੀ ਹੈ। ਉਹ ਹਰ ਉਸ ਵਿਚਾਰ ਤੇ ਐਕਟ ਕਰਨ ਨੂੰ ਸਾਨੂੰ ਪ੍ਰੇਰਿਤ ਕਰੇਗੀ ਜਿਹਦੇ ਮਾੜੇ ਨਤੀਜੇ ਸਾਨੂੰ ਭੁਗਤਣੇ ਪੈਣੇ ਹੈ, ਤੇ ਹਰ ਉਸ ਵਿਚਾਰ ਤੇ ਐਕਟ ਕਰਨ ਨੂੰ ਸਾਨੂੰ ਰੋਕੇਗੀ ਜਿਹਦੇ ਚੰਗੇ ਨਤੀਜੇ ਸਾਨੂੰ ਮਿਲ ਸਕਦੇ ਹੈ। ਤੇ ਇਹਨਾਂ ਦੋਹਾਂ ਪਰਤਾਂ ਦੇ ਵਿੱਚ ਸਦਾ ਹੀ ਲੜਾਈ ਚੱਲਦੀ ਰਹਿੰਦੀ ਹੈ, ਤੇ ਹਰ ਇਨਸਾਨ ਦੇ ਵਿੱਚ ਅਕਸਰ ਇੱਕ ਪਰਤ ਦੂਜੀ ਦੇ ਨਾਲੋਂ ਭਾਰੂ ਹੁੰਦੀ ਹੈ। ਮਨ ਵਸ ਦੇ ਵਿੱਚ ਉਦੋਂ ਹੁੰਦਾ ਹੈ ਜਦੋਂ ਸਾਡੇ ਚੰਗੇ ਵਿਚਾਰਾਂ ਵਾਲੀ ਜਿਹੜੀ ਪਰਤ ਹੈ ਉਹਦੇ 'ਚ ਪ੍ਰਮਾਤਮਾ ਦਾ ਪ੍ਰੇਮ ਵਸ ਜਾਏ, ਫਿਰ ਉਹ ਪਰਤ ਭਾਰੂ ਹੋ ਜਾਂਦੀ ਹੈ। ਬਾਕੀ ਅਗਲੇ ਸਤਰ ਤੇ ਜਿਹੜੀ ਅਗਲੀ ਪਰਤ ਹੈ, ਜਿਹਨੇ ਅਸਲ ਦੇ ਵਿੱਚ ਇੱਕ ਫਾਈਨਲ ਗੋ ਅਹੈਡ ਦੇਣਾ ਹੁੰਦਾ ਹੈ, ਆਖਰੀ ਫੈਸਲਾ ਜਿਹਨੇ ਲੈਣਾ ਹੁੰਦਾ ਹੈ ਕਿ ਕਰਨਾ ਕੀ ਹੈ। ਜਦੋਂ ਪ੍ਰਮਾਤਮਾ ਦਾ ਪ੍ਰੇਮ ਸਾਡੇ ਹਿਰਦੇ 'ਚ ਵਸਿਆ ਹੋਵੇ ਤਾਂ ਜਿਹੜੀ ਆਖਰੀ ਫੈਸਲੇ ਵਾਲੀ ਪਰਤ ਹੈ ਇਹ ਚੰਗਿਆਈ ਵੱਲ ਨੂੰ ਝੁਕ ਜਾਂਦੀ ਹੈ, ਇਹ ਬੁਰਾਈ ਵਾਲੀ ਪਰਤ ਦੇ ਉੱਤੇ ਆਪਣਾ ਕੰਟਰੋਲ ਜਮਾ ਲੈਂਦੀ ਹੈ। ਇਸ ਤਰ੍ਹਾਂ ਸਾਡਾ ਮਨ ਵਸ ਦੇ ਵਿੱਚ ਆਉਂਦਾ ਹੈ। ਸੱਚ ਰਤੇ ਸੇ ਨਿਰਮਲੇ, ਜੋਤੀ ਜੋਤ ਮਿਲਾਏ, ਸਤਿਗੁਰ ਮਿਲਿਐ ਨਾਉ ਪਾਇਆ, ਨਾਨਕ ਸੁਖ ਸਮਾਏ। ਜੋ ਮਨੁੱਖ ਜੋਤੀ ਰੂਪ ਪ੍ਰਭੂ ਵਿੱਚ ਆਪਣੀ ਬਿਰਤੀ ਮਿਲਾ ਕੇ ਸੱਚੇ ਦੇ ਵਿੱਚ ਰੰਗੇ ਗਏ, ਉਹ ਨਿਰਮਲ ਹੋ ਗਏ। ਸੱਚ ਰਤੇ ਸੇ ਨਿਰਮਲੇ, ਜੋਤੀ ਜੋਤ ਮਿਲਾਏ। ਪਰ ਹੇ ਨਾਨਕ, ਸਤਿਗੁਰੂ ਦੇ ਮਿਲਿਆਂ ਹੀ ਨਾਮ ਮਿਲਦਾ ਤੇ ਸੁੱਖ ਦੇ ਵਿੱਚ ਸਮਾਈ ਹੁੰਦੀ ਹੈ। ਪੌੜੀ। ਏ ਭੂਪਤ ਰਾਣੇ ਰੰਗ, ਦਿਨ ਚਾਰ ਸੁਹਾਵਣਾ, ਇਹੋ ਮਾਇਆ ਰੰਗ ਕਸੁੰਭ, ਖਿਨ ਮਹਿ ਲੈ ਜਾਵਣਾ।
ਰਾਜਿਆਂ ਤੇ ਰਾਣਿਆਂ ਦੇ ਇਹ ਰੰਗ 4 ਦਿਨਾਂ ਦੇ ਲਈ ਹੀ ਸ਼ੋਭਨੀਕ ਹੁੰਦੇ ਨੇ, ਭਾਵ ਕਿ ਥੋੜ੍ਹੇ ਚਿਰ ਦੇ ਲਈ ਹੀ ਸ਼ੋਭਨੀਕ ਹੁੰਦੇ ਨੇ। ਇਹ ਮਾਇਆ ਰੰਗ ਕਸੁੰਭ, ਕਸੁੰਭ ਇੱਕ ਫੁੱਲ ਹੈ। ਅਜੋਕੇ ਸਮੇਂ 'ਚ ਤੁਸਾਂ ਸ਼ਾਇਦ ਇਹ ਫੁੱਲ ਤੇ ਨਾ ਦੇਖਿਆ ਹੋਵੇ, ਪਰ ਸੈਫਲਾਵਰ ਆਇਲ ਯਾਨੀ ਕਿ ਇਸ ਫੁੱਲ ਦਾ, ਇਸ ਪੌਦੇ ਦਾ ਤੇਲ ਅਕਸਰ ਹੀ ਦੁਕਾਨਾਂ 'ਤੇ ਦੇਖਣ ਨੂੰ ਮਿਲ ਜਾਂਦਾ ਹੈ ਤੇ ਘਰਾਂ ਦੇ ਵਿੱਚ ਵਰਤਿਆ ਜਾਂਦਾ ਹੈ। ਪਰ ਇਸ ਫੁੱਲ ਦੀ ਇੱਕ ਖਾਸੀਅਤ ਹੈ ਕਿ ਇਹਦਾ ਰੰਗ ਕਈ ਤਰ੍ਹਾਂ ਦੀਆਂ ਡਾਈਆਂ ਵਗੈਰਾ ਦੇ ਵਿੱਚ ਵਰਤਿਆ ਜਾਂਦਾ ਹੈ। ਗੂੜ੍ਹਾ ਲਾਲ ਤੇ ਪੀਲਾ ਰੰਗ ਹੁੰਦਾ ਹੈ, ਪਰ ਇਸ ਰੰਗ ਦੀ ਬੁਨਿਆਦ ਬੜੀ ਥੋੜ੍ਹੀ ਹੁੰਦੀ ਹੈ। ਇਹ ਬੜੀ ਛੇਤੀ ਫਿੱਕਾ ਪੈ ਜਾਂਦਾ ਹੈ, ਉੜ ਜਾਂਦਾ ਹੈ। ਬਿਲਕੁਲ ਐਸੀਆਂ ਹੀ ਹੁੰਦੀਆਂ ਨੇ ਮਾਇਆ ਤੋਂ ਪ੍ਰਾਪਤ ਹੋਈਆਂ ਖੁਸ਼ੀਆਂ ਜਾਂ ਮਾਇਕ ਪਦਾਰਥਾਂ ਤੋਂ ਪ੍ਰਾਪਤ ਹੋਈਆਂ ਖੁਸ਼ੀਆਂ, ਛਿਨ ਮਾਤਰ ਦੇ ਵਿੱਚ ਉਹ ਫਿੱਕੀਆਂ ਪੈ ਜਾਂਦੀਆਂ। ਅੱਜ ਤੁਹਾਡੇ ਕੋਲ ਕੋਈ ਪੈਸਾ ਆਇਆ, ਤੁਸੀਂ ਬੜੇ ਖੁਸ਼ ਹੋ ਗਏ। ਬੇਸ਼ੱਕ ਉਹ ਪੈਸਾ ਤੁਹਾਡੇ ਕੋਲੋਂ ਗਿਆ ਵੀ ਨਹੀਂ, ਤੁਹਾਡੇ ਕੋਲ ਹੀ ਹੈ, ਪਰ ਉਹ ਖੁਸ਼ੀ ਜਿਹੜੀ ਉਸ ਪੈਸੇ ਦੇ ਆਉਣ ਤੇ ਹੋਈ ਸੀ, ਥੋੜ੍ਹੇ ਸਮੇਂ ਬਾਅਦ ਹੀ ਉਹ ਖੁਸ਼ੀ ਤੁਹਾਡੇ ਮਨ ਦੇ ਵਿੱਚ ਨਹੀਂ ਰਹਿੰਦੀ। ਸੋ ਮਾਇਆ ਤੇ ਮਾਇਕ ਪਦਾਰਥਾਂ ਦਾ ਰੰਗ ਥੋੜ੍ਹ ਚਿਰਾ ਹੁੰਦਾ, ਇਹਨਾਂ ਤੋਂ ਮਿਲੀਆਂ ਖੁਸ਼ੀਆਂ ਥੋੜ੍ਹ ਚਿਰੀਆਂ ਹੁੰਦੀਆਂ ਨੇ।
ਚੱਲਦਿਆਂ ਨਾਲ ਨਾ ਚੱਲੈ, ਸਿਰ ਪਾਪ ਲੈ ਜਾਵਣਾ। ਜਾਂ ਪਕੜ ਚਲਾਇਆ ਕਾਲ, ਤਾਂ ਖਰਾ ਡਰਾਵਣਾ।
ਸੰਸਾਰ ਤੋਂ ਤੁਰਨ ਵੇਲੇ ਮਾਇਆ ਨਾਲ ਨਹੀਂ ਜਾਂਦੀ, ਪਰ ਇਸ ਮਾਇਆ ਨੂੰ ਪ੍ਰਾਪਤ ਕਰਨ ਦੀ ਖਾਤਰ ਕੀਤੇ ਹੋਏ ਪਾਪ ਆਪਣੇ ਸਿਰ ਤੇ ਲੈ ਕੇ ਜਾਈਦੇ ਹਨ। ਜਦੋਂ ਅਸੀਂ ਮਰਨ ਕਿਨਾਰੇ ਪਏ ਹੋਈਏ ਤਾਂ ਭਾਵੇਂ ਸਾਡੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਜ਼ਮੀਨਾਂ ਜਾਇਦਾਦਾਂ ਹੋਵਣ, ਜਿੰਨਾ ਮਰਜ਼ੀ ਅਸੀਂ ਕਮਾਇਆ ਹੋਵੇ, ਜਦੋਂ ਮਰਨ ਕਿਨਾਰੇ ਪਏ ਹੋਵਾਂਗੇ ਸਾਨੂੰ ਉਹਦੀ ਕੋਈ ਖੁਸ਼ੀ ਨਹੀਂ ਹੋਣੀ। ਸਾਡੇ ਮਨ ਦੇ ਵਿੱਚ ਇਹ ਵਿਚਾਰ ਨਹੀਂ ਹੋਣੇ ਕਿ ਵਾਹ, ਕਿੰਨਾ ਕਮਾਇਆ ਮੈਂ, ਕਿੰਨਾ ਧਨ ਹੈ ਮੇਰੇ ਕੋਲ, ਕਿੰਨੀ ਜਾਇਦਾਦ ਹੈ ਮੇਰੇ ਕੋਲ। ਪਰ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਾਪ ਕਰਕੇ ਉਹ ਪੈਸਾ ਕਮਾਇਆ ਹੈ, ਪਾਪ ਕਰਨ ਤੋਂ ਭਾਵ ਕਿਸੇ ਦਾ ਹੱਕ ਮਾਰ ਕੇ ਉਹ ਪੈਸਾ ਕਮਾਇਆ, ਕੋਈ ਫਰਾਡ ਕਰਕੇ ਉਹ ਪੈਸਾ ਕਮਾਇਆ, ਉਹ ਵਿਚਾਰ ਲਾਜ਼ਮੀ ਤੁਹਾਡੇ ਮਨ ਤੇ ਹੋਏਗਾ ਮਰਨ ਵੇਲੇ ਕਿ ਕੀ ਫਾਇਦਾ ਹੋਇਆ ਇੰਨੇ ਧੱਕੇ ਕਰਨ ਦਾ, ਕਿਸੇ ਦੇ ਹੱਕ ਮਾਰਨ ਦਾ, ਇਹ ਸਾਰਾ ਕੁਝ ਇੱਥੇ ਹੀ ਛੱਡ ਕੇ ਹੁਣ ਮੈਂ ਇੱਥੇ ਚੱਲਿਆ। ਸੋ ਮਾਇਆ ਜਿੰਨੀ ਮਰਜ਼ੀ ਕਮਾਈ ਹੋਵੇ, ਉਹਦੀ ਖੁਸ਼ੀ ਸਾਡੇ ਮਨ ਤੇ ਨਹੀਂ ਹੁੰਦੀ। ਮਰਨ ਸਮੇਂ ਉਹਦੇ ਲਈ ਕੀਤੇ ਹੋਏ ਪਾਪ ਸਾਡੇ ਮਨ ਤੇ ਜ਼ਰੂਰ ਹੁੰਦੇ ਨੇ। ਜਦੋਂ ਜਮਕਾਲ ਨੇ ਫੜ ਕੇ ਸਾਨੂੰ ਅੱਗੇ ਲਾ ਲਿਆ ਤੇ ਫਿਰ ਜੀਵ ਡਾਢਾ ਭੈ ਪੀਤ ਹੁੰਦਾ ਹੈ।
ਉਹ ਵੇਲਾ ਹੱਥ ਨਾ ਆਵੈ, ਫਿਰ ਪਛਤਾਵਣਾ।
ਮਨੁੱਖਾ ਜਨਮ ਵਾਲਾ ਉਹ ਸਮਾਂ ਫੇਰ ਨਹੀਂ ਮਿਲਦਾ। ਇਸ ਵਾਸਤੇ ਜੇ ਪਾਪ ਹੀ ਕਮਾਈ ਗਏ ਤਾਂ ਅੰਤ ਵੇਲੇ ਪਛਤਾਵਾ ਹੀ ਪੱਲੇ ਰਹਿ ਜਾਂਦਾ ਹੈ।
ਸ਼ਲੋਕ ਮਹਿਲਾ ਤੀਜਾ। ਸਤਿਗੁਰ ਤੇ ਜੋ ਮੂੰਹ ਫਿਰੇ, ਸੇ ਬੱਧੇ ਦੁਖ ਸਹਾਹੇ। ਫਿਰ ਫਿਰ ਮਿਲਣ ਨਾ ਪਾਇਨੀ, ਜੰਮਹਿ ਤੈ ਮਰ ਜਾਹੇ।
ਜੋ ਮਨੁੱਖ ਸਤਿਗੁਰੂ ਵੱਲੋਂ ਮਨਮੁਖ ਹਨ, ਉਹ ਅੰਤ ਨੂੰ ਬੱਧੇ ਦੁੱਖ ਸਹਿੰਦੇ ਹਨ, ਪ੍ਰਭੂ ਨੂੰ ਮਿਲ ਨਹੀਂ ਸਕਦੇ, ਮੁੜ ਮੁੜ ਜੰਮਦੇ ਤੇ ਮਰਦੇ ਹਨ।
ਸਹਸਾ ਰੋਗ ਨਾ ਛੋਡਈ, ਦੁਖ ਹੀ ਮੈਂ ਦੁਖ ਪਾਹੇ। ਨਾਨਕ ਨਦਰੀ ਬਖਸ਼ ਲੇਹ, ਸ਼ਬਦੇ ਮੇਲ ਮਿਲਾਹੇ।
ਜਿਹੜੇ ਸਤਿਗੁਰੂ ਵੱਲੋਂ ਮਨਮੁਖ ਹਨ, ਉਹਨਾਂ ਨੂੰ ਚਿੰਤਾ ਦਾ ਰੋਗ ਕਦੇ ਨਹੀਂ ਛੱਡਦਾ, ਉਹ ਸਦਾ ਹੀ ਦੁਖੀ ਰਹਿੰਦੇ ਨੇ। ਹੇ ਨਾਨਕ, ਕਿਰਪਾ ਦ੍ਰਿਸ਼ਟੀ ਵਾਲਾ ਪ੍ਰਭੂ ਜੇ ਉਹਨਾਂ ਨੂੰ ਬਖਸ਼ ਲਏ ਤਾਂ ਸਤਿਗੁਰੂ ਦੇ ਸ਼ਬਦ ਰਾਹੀਂ ਉਹ ਉਸ ਪਰਮਾਤਮਾ ਦੇ ਵਿੱਚ ਮਿਲ ਜਾਂਦੇ ਹਨ।
ਮਹਿਲਾ ਤੀਜਾ। ਜੋ ਸਤਿਗੁਰ ਤੇ ਮੂੰਹ ਫਿਰੇ, ਤਿਨਾ ਠੌਰ ਨ ਠਾਉ। ਜਿਉ ਛੁੱਟੜ ਘਰ ਘਰ ਫਿਰੈ, ਦੁਹ ਚਾਰਣ ਬਦਨਾਓ।
ਜੋ ਮਨੁੱਖ ਸਤਿਗੁਰੂ ਤੋਂ ਮਨਮੁਖ ਹਨ, ਉਹਨਾਂ ਦਾ ਨਾ ਥਾਂ ਹੈ ਨਾ ਥਿੱਤਾ ਹੈ, ਧੋਬੀ ਦੇ ਕੁੱਤੇ ਵਾਲਾ ਹਾਲ ਹੋ ਜਾਂਦਾ ਹੈ। ਉਹ ਨਾ ਘਰ ਦੇ ਰਹਿੰਦੇ ਨੇ ਨਾ ਘਾਟ ਦੇ ਰਹਿੰਦੇ ਨੇ। ਉਹ ਵਿਵਚਾਰਨ ਛੁੱਟੜ ਇਸਤਰੀ ਵਾਂਗ ਹਨ ਜੋ ਘਰ ਘਰ ਦੇ ਵਿੱਚ ਬਦਨਾਮ ਹੁੰਦੀ ਫਿਰਦੀ ਹੈ।
ਨਾਨਕ ਗੁਰਮੁਖ ਬਖਸ਼ੀਐ, ਸੇ ਸਤਿਗੁਰ ਮੇਲ ਮਿਲਾਓ।
ਹੇ ਨਾਨਕ, ਜੋ ਗੁਰੂ ਦੇ ਸਨਮੁਖ ਹੋ ਕੇ ਬਖਸ਼ੇ ਜਾਂਦੇ ਨੇ, ਉਹ ਸਤਿਗੁਰੂ ਦੀ ਸੰਗਤ ਵਿੱਚ ਮਿਲ ਜਾਂਦੇ ਨੇ।
ਪੌੜੀ। ਜੋ ਸੇਵੈ ਸਤ ਮੁਰਾਰ, ਸੇ ਭਵ ਜਲ ਤਰ ਗਿਆ। ਜੋ ਬੋਲੇ ਹਰ ਹਰ ਨਾਉ, ਤਿਨ ਜਮ ਛੱਡ ਗਿਆ।
ਜੋ ਮਨੁੱਖ ਸੱਚੇ ਹਰੀ ਨੂੰ ਸੇਵਦੇ ਹਨ, ਜੋ ਸੇਵੈ ਸਤ ਮੁਰਾਰ ਸੇ ਭਵਜਲ ਤਰ ਗਿਆ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਨੇ। ਜੋ ਬੋਲੇ ਹਰ ਹਰ ਨਾਉ ਤਿਨ ਜਮ ਛੱਡ ਗਿਆ। ਜਿਹੜੇ ਹਰੀ ਦਾ ਨਾਮ ਸਿਮਰਦੇ ਨੇ, ਜਮ ਉਹਨਾਂ ਨੂੰ ਛੱਡ ਜਾਂਦਾ ਹੈ। ਇੱਥੇ ਉਸ ਜਮ ਦੀ ਗੱਲ ਨਹੀਂ ਹੋ ਰਹੀ ਜਿਹੜਾ ਸਰੀਰਕ ਤੌਰ ਤੇ ਸਾਨੂੰ ਇਸ ਸੰਸਾਰ ਤੋਂ ਲੈ ਕੇ ਜਾਂਦਾ ਹੈ। ਇੱਥੇ ਉਸ ਜਮ ਦੀ ਗੱਲ ਹੋ ਰਹੀ ਹੈ ਜਿਹੜਾ ਸਾਡੇ ਲਈ ਆਤਮਿਕ ਮੌਤ ਲੈ ਕੇ ਆਉਂਦਾ, ਜੋ ਜਿਉਂਦੇ ਜੀ ਸਾਨੂੰ ਚੁੰਬੜਿਆ ਰਹਿੰਦਾ, ਸਾਨੂੰ ਆਨੰਦ ਤੋਂ ਵਾਂਝੇ ਰੱਖਦਾ। ਜਿਹੜੇ ਸਤਿਗੁਰੂ ਦਾ ਨਾਮ ਸਿਮਰਦੇ ਨੇ, ਇਹ ਜਮ ਉਹਨਾਂ ਦਾ ਪਿੱਛਾ ਛੱਡ ਦਿੰਦਾ ਹੈ। ਉਹ ਆਨੰਦਿਤ ਜੀਵਨ ਜਿਉ ਪਾਉਂਦੇ ਨੇ, ਆਤਮਿਕ ਮੌਤ ਤੋਂ ਬਚ ਜਾਂਦੇ ਨੇ।
ਸੇ ਦਰਗਹਿ ਪੈਂਦੇ ਜਾਹੇ, ਜਿਨ੍ਹਾਂ ਹਰ ਜਪ ਲਿਆ। ਹਰ ਸੇਵਹਿ ਸੇਈ ਪੁਰਖ, ਜਿਨ੍ਹਾਂ ਹਰ ਤੁਧ ਮਇਆ।
ਜਿਨ੍ਹਾਂ ਨੇ ਹਰੀ ਦਾ ਨਾਮ ਜਪਿਆ, ਉਹ ਦਰਗਾਹ ਦੇ ਵਿੱਚ ਸਨਮਾਨੇ ਜਾਂਦੇ ਨੇ। ਪਰ ਹੇ ਹਰੀ, ਜਿਨ੍ਹਾਂ ਉੱਤੇ ਤੇਰੀ ਮਿਹਰ ਹੁੰਦੀ ਹੈ, ਉਹੀ ਮਨੁੱਖ ਤੇਰੀ ਭਗਤੀ ਕਰਦੇ ਨੇ। ਹਰ ਸੇਵੈ ਸੇਈ ਪੁਰਖ ਜਿਨ੍ਹਾਂ ਹਰ ਤੁਧ ਮਾਇਆ। ਜਿਨ੍ਹਾਂ ਤੇ ਪ੍ਰਮਾਤਮਾ ਦੀ ਕਿਰਪਾ ਹੋਵੇ, ਉਹੀ ਪ੍ਰਮਾਤਮਾ ਦਾ ਨਾਮ ਜਪ ਪਾਉਂਦੇ ਨੇ।
ਗੁਣ ਗਾਵਾਂ ਪਿਆਰੇ ਨਿਤ, ਗੁਰਮੁਖ ਭਰਮ ਭਉ ਗਿਆ।
ਸਤਿਗੁਰੂ ਦੇ ਸਨਮੁਖ ਹੋ ਕੇ ਭਰਮ ਤੇ ਡਰ ਦੂਰ ਹੋ ਜਾਂਦੇ ਨੇ। ਹੇ ਪ੍ਰਮਾਤਮਾ ਜੀ, ਮਿਹਰ ਕਰੋ ਕਿ ਮੈਂ ਵੀ ਤੇਰੇ ਸਦਾ ਹੀ ਗੁਣ ਗਾਵਾਂ।
ਸ਼ਲੋਕ ਮਹਿਲਾ ਤੀਜਾ। ਥਾਲੈ ਵਿੱਚ ਤੈ ਵਸਤੂ ਪਈਓ, ਹਰ ਭੋਜਨ ਅੰਮ੍ਰਿਤ ਸਾਰ। ਜਿਤ ਖਾਧੈ ਮਨ ਤ੍ਰਿਪਤੀਐ, ਪਾਈਐ ਮੋਖ ਦੁਆਰ।
ਜਿਸ ਹਿਰਦੈ ਰੂਪ ਥਾਲ ਦੇ ਵਿੱਚ ਤਿੰਨ ਚੀਜ਼ਾਂ ਆ ਪਈਆਂ ਹਨ, ਉਸ ਹਿਰਦੇ ਥਾਲ ਦੇ ਵਿੱਚ ਸ੍ਰੇਸ਼ਟ ਅੰਮ੍ਰਿਤ ਭੋਜਨ ਹਰੀ ਦਾ ਨਾਮ ਪਰੋਸਿਆ ਜਾਂਦਾ ਹੈ। ਇਹ ਐਸਾ ਭੋਜਨ ਹੈ ਜਿਹਨੂੰ ਖਾਧਿਆਂ ਮਨ ਰੱਜ ਜਾਂਦਾ ਹੈ ਤੇ ਵਿਕਾਰਾਂ ਤੋਂ ਖਲਾਸੀ ਦਾ ਦਰ ਪ੍ਰਾਪਤ ਹੁੰਦਾ ਹੈ। ਹੁਣ ਇਹ ਤਿੰਨ ਚੀਜ਼ਾਂ ਕਿਹੜੀਆਂ ਨੇ? ਇਹ ਹਨ ਸਤ, ਸੰਤੋਖ ਤੇ ਵਿਚਾਰ। ਸਤ ਤੋਂ ਭਾਵ ਹੈ ਸੱਚ, ਇਮਾਨਦਾਰੀ। ਅਸੀਂ ਆਪਣੇ ਜੀਵਨ ਦੇ ਵਿੱਚ ਜੋ ਵੀ ਕਰਦੇ ਹਾਂ, ਸਾਡੇ ਅੰਦਰ ਸਾਨੂੰ ਪਤਾ ਹੁੰਦਾ ਹੈ ਕਿ ਅਸੀਂ ਚੰਗਾ ਕੀਤਾ ਜਾਂ ਮਾੜਾ ਕੀਤਾ।
ਕੁਝ ਵੀ ਕਰਨ ਤੋਂ ਪਹਿਲਾਂ ਸਾਨੂੰ ਪਤਾ ਹੁੰਦਾ ਕਿ ਇਹ ਸਾਨੂੰ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ। ਉਹ ਗੱਲ ਵੱਖਰੀ ਹੈ ਕਿ ਹਰ ਵਕਤ ਸਾਡਾ ਸਾਡੇ ਮਨ ਤੇ ਕੰਟਰੋਲ ਨਹੀਂ ਹੁੰਦਾ। ਬੜੇ ਵਾਰੀ ਅਸੀਂ ਐਸੀਆਂ ਚੀਜ਼ਾਂ ਕਰ ਜਾਂਦੇ ਹਾਂ ਜਿਹੜੀਆਂ ਸਾਨੂੰ ਅੰਦਰ ਪਤਾ ਹੁੰਦਾ ਕਿ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ, ਤੇ ਬੜੇ ਵਾਰੀ ਅਸੀਂ ਆਪਣੇ ਆਪ ਨੂੰ ਅਜਿਹੀਆਂ ਚੀਜ਼ਾਂ ਕਰਨ ਤੋਂ ਰੋਕ ਲੈਂਦੇ ਹਾਂ ਜਿਹੜੀਆਂ ਦਾ ਸਾਨੂੰ ਪਤਾ ਹੁੰਦਾ ਕਿ ਸਾਨੂੰ ਕਰਨੀਆਂ ਚਾਹੀਦੀਆਂ। ਪਰ ਜੇ ਸਾਡੇ ਹਿਰਦੇ ਰੂਪ ਥਾਲ ਦੇ ਵਿੱਚ ਸਤ ਰੂਪ ਭੋਜਨ ਪਿਆ ਹੈ, ਭਾਵ ਕਿ ਜੇਕਰ ਅਸੀਂ ਸਤ ਦੇ ਇਸ ਸੰਕਲਪ ਦੇ ਉੱਤੇ ਆਪਣੇ ਜੀਵਨ ਨੂੰ ਚਲਾਉਂਦੇ ਹਾਂ, ਤਾਂ ਸਾਡਾ ਜੀਵਨ ਸਾਡੇ ਉਸ ਅੰਦਰਲੇ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਸਹਿਮਤ ਹੋਏਗਾ। ਸਾਡੇ ਜੀਵਨ ਦੇ ਵਿੱਚ ਕੋਈ ਵੀ ਐਸੀਆਂ ਘਟਨਾਵਾਂ ਨਹੀਂ ਹੋਣਗੀਆਂ ਜਿਨ੍ਹਾਂ ਦਾ ਸਾਨੂੰ ਪਤਾ ਹੋਵੇ ਕਿ ਸਾਨੂੰ ਕਰਨੀਆਂ ਨਹੀਂ ਚਾਹੀਦੀਆਂ ਸੀ, ਪਰ ਅਸੀਂ ਕੀਤੀਆਂ। ਹੋਰ ਕਿਸੇ ਨੂੰ ਨਹੀਂ ਪਤਾ ਉਹਦੇ ਬਾਰੇ, ਪਰ ਤੁਹਾਡੇ ਅੰਦਰ ਪਤਾ ਹੈ। ਸੋ ਸੱਤ ਤੋਂ ਭਾਵ ਇਹ ਹੈ ਕਿ ਜੋ ਤੁਹਾਨੂੰ ਤੁਹਾਡੇ ਅੰਦਰ ਪਤਾ ਹੈ ਕਿ ਸਹੀ ਹੈ, ਉਹੀ ਤੁਸੀਂ ਕਰਦੇ ਹੋ। ਤੁਹਾਡਾ ਪੂਰਾ ਜੀਵਨ ਤੁਹਾਡੇ ਅੰਦਰਲੀ ਚੰਗਿਆਈ ਦੇ ਨਾਲ ਅਲਾਈਨਡ ਹੈ। ਤੁਹਾਡੇ ਅੰਦਰਲੇ ਵਿਚਾਰਾਂ, ਤੁਹਾਡੇ ਅੰਦਰਲੀ ਚੰਗਿਆਈ ਤੇ ਤੁਹਾਡੇ ਜੀਵਨ ਦੇ ਵਿੱਚ ਇਕਸੁਰਤਾ ਹੈ। ਫਿਰ ਤੁਸੀਂ ਕਹਿ ਸਕਦੇ ਹੋ ਕਿ ਸੱਤ ਦੇ ਸੰਕਲਪ ਤੇ ਤੁਸੀਂ ਆਪਣੇ ਜੀਵਨ ਨੂੰ ਚਲਾਇਆ ਹੋਇਆ ਹੈ। ਦੂਸਰਾ ਆ ਗਿਆ ਸੰਤੋਖ, ਜਿਹਨੂੰ ਬਹੁਤ ਜ਼ਿਆਦਾ ਐਕਸਪਲੇਨੇਸ਼ਨ ਦੀ ਲੋੜ ਨਹੀਂ। ਸੰਤੋਖ ਤੋਂ ਭਾਵ ਹੈ ਕਿ ਤੁਹਾਡੇ ਕੋਲ ਜੋ ਵੀ ਹੈ, ਭਾਵੇਂ ਸਰੀਰਕ ਤੌਰ ਤੇ, ਭਾਵੇਂ ਮਾਇਕ ਤੌਰ ਤੇ, ਤਰੱਕੀ ਦੇ ਤੌਰ ਤੇ, ਸਫਲਤਾ ਦੇ ਤੌਰ ਤੇ, ਜੋ ਵੀ ਤੁਹਾਡੇ ਕੋਲ ਹੈ, ਜਿੱਦਾਂ ਦਾ ਵੀ ਤੁਹਾਡਾ ਜੀਵਨ ਹੈ, ਉਹਦੇ ਨਾਲ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਸੰਤੁਸ਼ਟ ਹੋ। ਇਹ ਨਹੀਂ ਕਿ ਤੁਸੀਂ ਉਹਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਪਰ ਇਹ ਵੀ ਨਹੀਂ ਕਿ ਤੁਸੀਂ ਆਪਣੇ ਅੱਜ ਦੇ ਜੀਵਨ ਦੇ ਨਾਲ ਸੰਤੁਸ਼ਟ ਨਹੀਂ। ਸੰਤੋਖ ਤੋਂ ਭਾਵ ਹੈ ਸੰਤੁਸ਼ਟੀ। ਇਹ ਵੀ ਸ਼ਾਇਦ ਦੋ ਪੜਾਵਾਂ 'ਚ ਆਉਂਦੀ ਹੈ। ਇੱਕ ਤਾਂ ਉਹ ਪੜਾਅ ਹੈ ਕਿ ਜਿੱਥੇ ਤੁਸੀਂ ਆਪਦੇ ਤੁਹਾਡਾ ਜੀਵਨ ਜਿਵੇਂ ਦਾ ਵੀ ਹੈ ਉਹਦੇ ਨਾਲ ਸੰਤੁਸ਼ਟ ਤੇ ਹੋ ਗਏ, ਪਰ ਉਹਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਤੁਹਾਡੇ ਦਿਲ 'ਚ ਕੋਈ ਸ਼ਿਕਵਾ ਨਹੀਂ, ਕੋਈ ਗਮ ਨਹੀਂ ਕਿ ਮੇਰਾ ਜੀਵਨ ਇੱਦਾਂ ਦਾ ਕਿਉਂ ਹੈ। ਤੁਹਾਨੂੰ ਇਹ ਬਿਲਕੁਲ ਨਹੀਂ ਜਾਪਦਾ ਕਿ ਤੁਹਾਡੇ ਜੀਵਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਹੈ, ਪਰ ਫਿਰ ਵੀ ਉਹਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਤੁਸੀਂ ਲੱਗੇ ਹੋਏ ਹੋ। ਇਹ ਪਹਿਲਾ ਪੜਾਅ ਹੈ। ਦੂਜਾ ਪੜਾਅ ਜਿਹੜਾ ਹੈ, ਜਿੱਥੇ ਕੋਈ ਵਿਰਲਾ ਹੀ ਪਹੁੰਚਦਾ ਹੈ, ਉਹ ਇਹ ਹੈ ਕਿ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਹੀ ਸੰਤੁਸ਼ਟ ਹੋ ਗਏ ਕਿ ਜਿਵੇਂ ਮੇਰਾ ਜੀਵਨ ਚੱਲਦਾ ਪਿਆ, ਜੋ ਕੁਝ ਮੇਰੇ ਕੋਲੇ ਹੈਗਾ ਬਹੁਤ ਹੈ, ਹੋਰ ਮੈਂ ਕੀ ਕਰਨਾ। ਉੱਥੇ ਤੁਸੀਂ ਆਪਣੇ ਜੀਵਨ ਨੂੰ ਬਦੋ ਬਦੀ ਬਿਹਤਰ ਬਣਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹਨਾਂ ਨੂੰ ਛੱਡ ਦਿੰਦੇ ਹੋ। ਤੇ ਤੀਸਰਾ ਵਿਚਾਰ, ਆਪਣੇ ਜੀਵਨ ਦੀ ਪੜਚੋਲ ਕਰਨੀ, ਆਪਣੇ ਜੀਵਨ ਤੇ ਝਾਤੀ ਮਾਰਨੀ ਕਿ ਸਾਡੀ ਸੋਚ ਕਿੱਦਾਂ ਦੀ ਹੈ, ਸਾਡਾ ਜੀਵਨ ਕਿੱਦਾਂ ਦਾ ਹੈ, ਪਰਮਾਤਮਾ ਬਾਰੇ ਵਿਚਾਰ ਕਰਨੀ।
ਪਰਮਾਤਮਾ ਦੇ ਗੁਣਾਂ ਨੂੰ ਵਿਚਾਰਨਾ, ਗੁਰੂ ਦੀਆਂ ਸਿੱਖਿਆਵਾਂ ਨੂੰ ਵਿਚਾਰਨਾ, ਇਸ ਗੱਲ ਨੂੰ ਵਿਚਾਰਨਾ, ਪੜਚੋਲ ਕਰਨੀ ਕਿ ਸਾਡਾ ਜੀਵਨ ਪਰਮਾਤਮਾ ਦੇ ਗੁਣਾਂ ਦੇ ਨਾਲ ਤੇ ਗੁਰੂ ਦੀਆਂ ਸਿੱਖਿਆਵਾਂ ਦੇ ਨਾਲ ਕਿੰਨਾ ਕੁ ਇਕਸੁਰ ਹੈ। ਸੋ ਜਿਹਦੇ ਹਿਰਦੇ ਰੂਪ ਥਾਲ ਦੇ ਵਿੱਚ ਇਹ ਤਿੰਨੇ ਚੀਜ਼ਾਂ ਹਨ, ਸਤ, ਸੰਤੋਖ ਤੇ ਵਿਚਾਰ, ਸਮਝ ਲਓ ਕਿ ਉਹਨੂੰ ਸ੍ਰੇਸ਼ਟ ਭੋਜਨ ਪਰਮਾਤਮਾ ਦਾ ਨਾਮ ਅੰਮ੍ਰਿਤ ਮਿਲਿਆ ਹੋਇਆ। ਇਸ ਭੋਜਨ ਨੂੰ ਖਾਧਿਆਂ ਉਹਦਾ ਮਨ ਰੱਜ ਜਾਂਦਾ ਤੇ ਵਿਕਾਰਾਂ ਤੋਂ ਖਲਾਸੀ ਹੋ ਜਾਂਦੀ ਹੈ, ਉਹਨੂੰ ਮੁਕਤੀ ਮਿਲ ਜਾਂਦੀ ਹੈ।
ਇਹ ਭੋਜਨ ਅਲਭ ਹੈ, ਸੰਤੋ ਲੱਭੈ ਗੁਰ ਵਿਚਾਰ।
ਪਰ ਹੇ ਸੰਤ ਜਨੋ, ਇਹ ਭੋਜਨ ਦੁਰਲੱਭ ਹੈ, ਸਤਿਗੁਰੂ ਦੀ ਦੱਸੀ ਹੋਈ ਵਿਚਾਰ ਦੇ ਰਾਹੀਂ ਲੱਭਦਾ।
ਇਹ ਮੁੰਦਾਵਣੀ ਕਿਉ ਵਿੱਚੋਂ ਕੱਢੀਐ, ਸਦਾ ਰਖੀਐ ਉਰ ਧਾਰ। ਇਹ ਮੁੰਦਾਵਣੀ ਸਤਿਗੁਰੂ ਪਾਈ, ਗੁਰ ਸਿੱਖਾਂ ਲੱਦੀ ਭਾਲ।
ਆਤਮਿਕ ਆਨੰਦ ਦੇਣ ਵਾਲੀ ਇਸ ਸਿਫਤ ਸਲਾਹ ਦੀ ਆਤਮਿਕ ਖੁਰਾਕ ਦੀ ਦੱਸ ਗੁਰੂ ਨੇ ਪਾਈ ਹੈ। ਮੁੰਦਾਵਣੀ ਤੋਂ ਭਾਵ ਆਤਮਿਕ ਪ੍ਰਸੰਨਤਾ ਦੇਣ ਵਾਲੀ ਵਸਤੂ। ਸੋ ਇਹ ਸਤ ਸੰਤੋਖ ਤੇ ਵਿਚਾਰ ਦੀ ਦੱਸ ਗੁਰੂ ਨੇ ਪਾਈ ਹੈ। ਗੁਰੂ ਨਾ ਹੁੰਦਾ ਤੇ ਇਹ ਗੱਲਾਂ ਸਾਨੂੰ ਕਿਹਨੇ ਦੱਸਣੀਆਂ ਸੀ? ਗੁਰਬਾਣੀ ਦੇ ਵਿੱਚ ਇਹਨਾਂ ਦਾ ਜ਼ਿਕਰ ਨਾ ਹੁੰਦਾ ਤੇ ਅਸੀਂ ਕਿੱਥੋਂ ਸਿੱਖ ਲੈਣੀਆਂ ਸੀ? ਗੁਰਸਿੱਖਾਂ ਨੇ ਖੋਜ ਕੇ ਇਹ ਵਸਤੂ ਲੱਭੀ ਹੈ। ਇਸ ਨੂੰ ਸਦਾ ਆਪਣੇ ਹਿਰਦੇ 'ਚ ਸਾਂਭ ਰੱਖਣਾ ਚਾਹੀਦਾ ਹੈ, ਭੁਲਾਉਣੀ ਨਹੀਂ ਚਾਹੀਦੀ। ਇਹਨਾਂ ਸਿੱਖਿਆਵਾਂ ਨੂੰ, ਸਤ ਸੰਤੋਖ ਤੇ ਵਿਚਾਰ ਦੇ ਕਨਸੈਪਟ ਨੂੰ, ਸੰਕਲਪ ਨੂੰ ਆਪਣੇ ਹਿਰਦਿਆਂ ਦੇ ਵਿੱਚ ਪੱਕਾ ਕਰ ਲਈਏ।
ਨਾਨਕ ਜਿਸ ਬੁਝਾਏ ਸੋ ਬੁਝਸੀ, ਹਰ ਪਾਇਆ ਗੁਰਮੁਖ ਘਾਲ।
ਹੇ ਨਾਨਕ, ਜਿਸ ਮਨੁੱਖ ਨੂੰ ਇਹਦੀ ਸਮਝ ਉਹ ਪ੍ਰਮਾਤਮਾ ਬਖਸ਼ਦਾ ਹੈ, ਉਹ ਸਤਿਗੁਰੂ ਦੇ ਸਨਮੁਖ ਹੋ ਕੇ ਘਾਲਣਾ ਘਾਲ ਕੇ ਹਰੀ ਨੂੰ ਮਿਲਦਾ ਹੈ।
ਮਹਿਲਾ ਤੀਜਾ। ਜੋ ਧੁਰ ਮੇਲੇ ਸੇ ਮਿਲ ਰਹੇ, ਸਤਿਗੁਰ ਸਿਉ ਚਿਤ ਲਾਏ। ਆਪ ਵਿਛੋੜਨ ਸੇ ਵਿਛੜੇ, ਦੂਜੈ ਭਾਏ ਖੁਆਏ।
ਹੁਣ ਤੱਕ ਜੋ ਵੀ ਆਪਾਂ ਇਸ ਅੰਗ ਦੀ ਗੁਰਬਾਣੀ ਦੇ ਵਿੱਚ ਸਿੱਖਿਆ, ਭਾਵੇਂ ਉਹ ਮਨ ਦੀਆਂ ਪਰਤਾਂ ਦੀ ਗੱਲ ਹੈ, ਭਾਵੇਂ ਪ੍ਰਭੂ ਦਾ ਨਾਮ ਜਪਣ ਦੀ ਗੱਲ ਹੈ, ਭਾਵੇਂ ਗੁਰੂ ਤੋਂ ਮਨਮੁਖ ਹੋਣ ਦੀ ਗੱਲ ਹੈ, ਤੇ ਭਾਵੇਂ ਸਤ ਸੰਤੋਖ ਤੇ ਵਿਚਾਰ ਨੂੰ ਸਮਝਣ ਦੀ ਤੇ ਅਪਣਾਉਣ ਦੀ ਗੱਲ ਹੈ, ਦਰਅਸਲ ਇਹ ਸਾਰਾ ਕੁਝ ਅਸੀਂ ਸਮਝਣਾ ਹੈ, ਅਪਣਾਉਣਾ ਹੈ, ਇਹ ਸਾਡੇ ਹੱਥ ਵੱਸ ਨਹੀਂ। ਹਰੀ ਨੇ ਜੋ ਧੁਰ ਤੋਂ ਹੀ ਮਿਲਾਏ ਨੇ, ਉਹ ਮਨੁੱਖ ਸਤਿਗੁਰੂ ਦੇ ਨਾਲ ਚਿੱਤ ਜੋੜ ਕੇ ਹਰੀ ਦੇ ਵਿੱਚ ਲੀਨ ਹੋਏ ਨੇ। ਕਹਿਣ ਤੋਂ ਭਾਵ ਹੈ ਕਿ ਅਸੀਂ ਜੋ ਵੀ ਸਿੱਖਣਾ ਹੈ, ਜੋ ਵੀ ਕਰਨਾ ਹੈ, ਸਾਡੇ ਲਈ ਪ੍ਰਮਾਤਮਾ ਨੇ ਜਿਵੇਂ ਨਿਰਧਾਰਤ ਕੀਤਾ ਅਸੀਂ ਉਵੇਂ ਹੀ ਕਰਨਾ। ਉਸ ਹਰੀ ਨੇ ਆਪ ਜਿਨ੍ਹਾਂ ਨੂੰ ਆਪਣੇ ਆਪ ਤੋਂ ਵਿਛੋੜਿਆ ਹੋਇਆ, ਉਹ ਮਾਇਆ ਦੇ ਮੋਹ 'ਚ ਫਸ ਕੇ ਪ੍ਰਮਾਤਮਾ ਵੱਲੋਂ ਖੁੰਝੇ ਰਹਿੰਦੇ ਹੈ, ਪ੍ਰਮਾਤਮਾ ਤੋਂ ਵਿਛੜੇ ਰਹਿੰਦੇ ਹੈ।
ਨਾਨਕ ਵਿਣ ਕਰਮਾ ਕਿਆ ਪਾਈਐ, ਪੂਰਬ ਲਿਖਿਆ ਕਮਾਏ।
ਹੇ ਨਾਨਕ, ਕਰਮਾਂ ਤੋਂ ਬਿਨਾਂ ਕੁਝ ਵੀ ਹਾਸਲ ਨਹੀਂ ਹੁੰਦਾ। ਧੁਰੋਂ ਜਿਹੜੇ ਲੇਖ ਅਸੀਂ ਲਿਖਾ ਕੇ ਆਏ ਹਾਂ, ਉਹਨਾਂ ਦੀ ਕਮਾਈ ਸਾਨੂੰ ਕਮਾਉਣੀ ਹੀ ਪੈਂਦੀ ਹੈ। ਜੋ ਜੀਵਨ ਉਸ ਪਰਮਾਤਮਾ ਨੇ ਸਾਡੇ ਲਈ ਨਿਰਧਾਰਤ ਕਰ ਦਿੱਤਾ, ਉਹ ਹੀ ਅਸੀਂ ਬਤੀਤ ਕਰ ਸਕਦੇ ਹਾਂ। ਮਨੁੱਖ ਨੂੰ ਬਹੁਤ ਵੱਡਾ ਭੁਲੇਖਾ ਹੈ ਕਿ ਉਹ ਆਪਣੇ ਜੀਵਨ ਨੂੰ ਆਪ ਆਪਣੇ ਹਿਸਾਬ ਨਾਲ ਚਲਾਉਂਦਾ ਹੈ। ਦਰਅਸਲ ਉਹ ਮਨੁੱਖ ਇੱਕ ਖਾਸ ਪੁਆਇੰਟ ਤੋਂ ਆਪਣੇ ਜੀਵਨ ਨੂੰ ਵੇਖ ਰਿਹਾ ਹੈ, ਪਰ ਉਹਦੀ ਬੈਕਗ੍ਰਾਉਂਡ ਦੇ ਵਿੱਚ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਵੱਲ ਉਹਦਾ ਧਿਆਨ ਨਹੀਂ। ਤੁਹਾਡੇ ਮਨ ਦੇ ਵਿੱਚ ਕਿੱਦਾਂ ਦੇ ਵਿਚਾਰ ਆਉਣੇ ਹੈ, ਕਿੱਦਾਂ ਦੇ ਨਹੀਂ ਆਉਣੇ, ਉਹਨਾਂ ਵਿਚਾਰਾਂ ਤੇ ਤੁਹਾਡੇ ਮਨ ਦੀਆਂ ਉਹ ਦੋ ਪਰਤਾਂ ਆਪਸ ਦੇ ਵਿੱਚ ਕਿਸ ਤਰ੍ਹਾਂ ਦੀ ਬਹਿਸ ਕਰਦੀਆਂ ਨੇ, ਕਿਹੜੀ ਪਰਤ ਜ਼ਿਆਦਾ ਹਾਵੀ ਹੁੰਦੀ ਹੈ, ਆਖਰੀ ਫੈਸਲਾ ਜਿਹਨੇ ਲੈਣਾ ਹੈ ਤੁਹਾਡੇ ਮਨ ਦੀ ਜਿਹੜੀ ਪਰਤ ਨੇ ਉਹਦੇ ਤੇ ਕਿਹਦਾ ਜ਼ਿਆਦਾ ਜ਼ੋਰ ਚੱਲਦਾ ਹੈ। ਇਹ ਚੀਜ਼ਾਂ ਸਾਰੀਆਂ ਹੀ ਤੁਹਾਡੇ ਕੰਟਰੋਲ ਤੋਂ ਬਾਹਰ ਦੀਆਂ ਨੇ ਤੇ ਇਹਨਾਂ ਦੀ ਕਾਰਜਸ਼ੈਲੀ ਤੇ ਤੁਹਾਡਾ ਬਾਕੀ ਦਾ ਸਾਰਾ ਜੀਵਨ ਨਿਰਭਰ ਕਰਦਾ ਹੈ। ਤਾਂ ਫਿਰ ਅਸੀਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਆਪਣੇ ਜੀਵਨ ਨੂੰ ਆਪਦੇ ਢੰਗ ਨਾਲ ਚਲਾਉਂਦੇ ਹਾਂ? ਜਿਵੇਂ ਦਾ ਸਾਡਾ ਜੀਵਨ ਉਸ ਪਰਮਾਤਮਾ ਨੇ ਲਿਖਿਆ, ਅਸੀਂ ਬਸ ਉਹਨੂੰ ਭੋਗਦੇ ਹਾਂ, ਮੱਥੇ ਤੇ ਲਿਖੇ ਲੇਖਾਂ ਦੀ ਕਮਾਈ ਕਰਦੇ ਹਾਂ।
ਪੌੜੀ। ਬਹਿ ਸਖੀਆਂ ਜਸ ਗਾਵਹਿ ਗਾਵਣ ਹਾਰੀਆਂ, ਹਰ ਨਾਮ ਸਲਾਹਿਓ ਨਿਤ ਹਰ ਕੋ ਬਲਹਾਰੀਆਂ।
ਹਰੀ ਦੀ ਸਿਫਤ ਸਲਾਹ ਕਰਨ ਵਾਲੀਆਂ ਸੰਤ ਜਨ ਰੂਪ ਸਹੇਲੀਆਂ ਇਕੱਠੀਆਂ ਬਹਿ ਕੇ ਆਪ ਹਰੀ ਦਾ ਜਸ ਗਾਉਂਦੀਆਂ ਹਨ, ਹਰੀ ਤੋਂ ਸਦਕੇ ਜਾਂਦੀਆਂ ਹਨ, ਹੋਰਨਾਂ ਨੂੰ ਵੀ ਸਿੱਖਿਆ ਦਿੰਦੀਆਂ ਹਨ ਕਿ ਸਦਾ ਹਰੀ ਦੇ ਨਾਮ ਦੀ ਵਡਿਆਈ ਕਰੋ।
ਜਿਨੀ ਸੁਣ ਮੰਨਿਆ ਹਰ ਨਾਉ, ਤਿਨਾ ਹਉ ਵਾਰੀਆਂ। ਗੁਰਮੁਖੀਆਂ ਹਰ ਮੇਲ ਮਿਲਾਵਣ ਹਾਰੀਆਂ।
ਗੁਰੂ ਸਾਹਿਬ ਕਹਿੰਦੇ, ਮੈਂ ਸਦਕੇ ਹਾਂ ਉਹਨਾਂ ਤੋਂ ਜਿਨ੍ਹਾਂ ਨੇ ਸੁਣ ਕੇ ਹਰੀ ਦਾ ਨਾਮ ਮੰਨਿਆ ਹੈ। ਉਹਨਾਂ ਹਰੀ ਨੂੰ ਮਿਲਾਉਣ ਵਾਲੀਆਂ ਗੁਰਮੁਖ ਸਹੇਲੀਆਂ ਤੋਂ ਮੈਂ ਸਦਕੇ ਹਾਂ।
ਹਉ ਬਲ ਜਾਵਾਂ ਦਿਨ ਰਾਤ ਗੁਰ ਦੇਖਣ ਹਾਰੀਆਂ।
ਗੁਰੂ ਸਾਹਿਬ ਕਹਿੰਦੇ, ਸਤਿਗੁਰੂ ਦੇ ਦਰਸ਼ਨ ਕਰਨ ਵਾਲੀਆਂ ਤੋਂ ਮੈਂ ਦਿਨ ਰਾਤ ਬਲਹਾਰੇ ਜਾਂਦਾ ਹਾਂ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 645ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਮਨ ਦੇ ਬਾਰੇ ਬੜਾ ਹੀ ਡੂੰਘਾਈ ਦੇ ਵਿੱਚ ਜਾਣਿਆ। ਸਾਡਾ ਮਨ ਕੰਮ ਕਿਵੇਂ ਕਰਦਾ, ਲਗਭਗ ਇਹੀ ਅਸੀਂ ਸਮਝ ਲਿਆ। ਮਨ ਦੀਆਂ ਵੱਖ-ਵੱਖ ਪਰਤਾਂ ਦੇ ਬਾਰੇ ਜਾਣਿਆ, ਸਤ ਸੰਤੋਖ ਤੇ ਵਿਚਾਰ ਨੂੰ ਡੂੰਘਾਈ ਦੇ ਨਾਲ ਸਮਝਿਆ। ਜਿਹੜੇ ਪ੍ਰਮਾਤਮਾ ਦਾ ਨਾਮ ਸਿਮਰਦੇ ਨੇ ਉਹਨਾਂ ਦੇ ਨਾਲ ਕੀ ਹੁੰਦਾ ਹੈ ਤੇ ਜਿਹੜੇ ਗੁਰੂ ਤੋਂ ਮਨਮੁਖ ਹੁੰਦੇ ਨੇ ਉਹਨਾਂ ਦੇ ਨਾਲ ਕੀ ਹੁੰਦਾ, ਇਹ ਵੀ ਅਸੀਂ ਜਾਣਿਆ। ਪ੍ਰਮਾਤਮਾ ਮਿਹਰ ਕਰਨ, ਇਹ ਸਾਰੀਆਂ ਹੀ ਸਿੱਖਿਆਵਾਂ ਦਾ ਭਾਵ ਸਾਡੇ ਹਿਰਦਿਆਂ ਦੇ ਉੱਪਰ ਵਸਾਉਣ, ਸਾਡੇ ਹਿਰਦਿਆਂ 'ਚ ਪੱਕਾ ਕਰਨ, ਤਾਂ ਕਿ ਅਸੀਂ ਆਪਣੇ ਜੀਵਨ ਨੂੰ ਪ੍ਰਭੂ ਦੇ ਨਾਲ ਇੱਕ ਸੁਰ ਹੋ ਕੇ ਚਲਾ ਸਕੀਏ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇੱਥੇ ਹੀ ਸਮਾਪਤੀ ਕਰਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।